ਨਾਨੀ ਰਾ ਜਾਨੀ ਦੇ گاਉ ਹੈ ਅੰਮ੍ਰਿਤਸਰ ਦੇ ਥਾਣਾ ਛੇਰਟਾ ਦੇ ਵਿੱਚ ਇੱਕ ਜਗ੍ਹਾ ਦੇ ਕਬਜ਼ੇ ਨੂੰ ਲੈ ਕੇ ਝਗੜਾ ਹੋਇਆ ਦੱਸਿਆ ਜਾ ਰਿਹਾ ਹੈ ਕਿ ਇਥੇ ਮਾਮਲਾ ਪੁਰਾਣੀ ਰੰਜਸ ਦਾ ਕਾਫੀ ਸਮੇ ਤੋਂ ਹੀ ਝਗੜਾ ਦੋ ਤਰ੍ਹਾਂ ਦੇ ਵਿੱਚ ਚੱਲਦਾ ਆ ਰਿਹਾ ਸੀ ਉੱਥੇ ਇੱਕ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਮਾਮਲਾ ਕੋਰਟ ਦੇ ਵਿੱਚ ਚੱਲ ਰਿਹਾ ਪਰ ਦੂਜੀ ਧਿਰ ਦੇ ਵੱਲੋਂ ਨਾਜਾਇਜ਼ਾ ਕੇ ਉਹਨਾਂ ਦੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦ ਦੇ ਮਾਮਲਾ ਅਦਾਲਤ ਦੇ ਵਿੱਚ ਪਹਿਲਾਂ ਤੋਂ ਹੀ ਚੱਲ ਰਿਹਾ ਤਾਂ ਉਹਨਾਂ ਕਿਹਾ ਕਿ ਦੂਜੀ ਧਿਰ ਦੇ ਵੱਲੋਂ ਉਹਨਾਂ ਦੇ ਘਰ ਆ ਕੇ ਮਾਂ ਧੀ ਤੇ ਹਮਲਾ ਕੀਤਾ ਗਿਆ ਦੱਸਿਆ ਵੀ ਜਾ ਰਿਹਾ ਹੈ ਕਿ ਲੜਕੀ ਦੇ ਕੱਪੜੇ ਤੱਕ ਪਾੜੇ ਗਏ ਨੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲੜਕੀ ਨੂੰ ਕੁੱਟਿਆ ਗਿਆ ਤੇ ਇਸੇ ਦੌਰਾਨ ਉਸ ਦੀ ਕਾਫੀ ਜਦ ਕੁੱਟਮਾਰ ਹੁੰਦੀ ਹੈ ਤਾਂ ਲੜਕੀ ਜ਼ਖਮੀ ਹੋ ਜਾਂਦੀ ਹੈ ਜਿਸ ਦਾ ਸਿਰ ਤੱਕ ਫਾੜ ਦਿੱਤਾ ਗਿਆ ਤਾਂ ਹਸਪਤਾਲ ਦੇ ਵਿੱਚ ਜੇ ਰੇਲਾਜ਼ ਤਾਂ ਪੀੜਤ ਪਰਿਵਾਰ ਦਾ ਕਹਿਣਾ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ ਹਾਲਾਂਕਿ ਪੁਲਿਸ ਪ੍ਰਸ਼ਾਸਨ ਉਹਨਾਂ ਦਾ ਕਹਿਣਾ ਹੈ ਕਿ ਆਉਂਦਾ ਹੈ ਤੇ ਗੱਲਬਾਤ ਕਰਕੇ ਚਲਾ ਜਾਂਦਾ ਹੈ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਸਾਡੇ ਕੋਲ ਸਾਰੇ ਕਾਗਜ਼ ਵੀ ਮੌਜੂਦ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਗਾ ਵੀ ਸਾਡੇ ਨਾਂ ਤੇ ਹੈ ਫਿਰ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਇਨਸਾਫ ਨਹੀਂ ਦਿੱਤਾ ਜਾ ਰਿਹਾ ਉਦੋਂ ਹੀ ਉਹਨਾਂ ਦਾ ਕਹਿਣਾ ਹੈ ਕਿ ਦੂਜੀ ਧਿਰ ਦੇ ਵੱਲੋਂ ਘਰ ਤੇ ਆ ਕੇ ਹਮਲਾ ਕੀਤਾ ਗਿਆ ਤੇ ਇਸ ਦੇ ਦਰਮਿਆਨ ਜ਼ਖਮੀ ਵੀ ਕਰ ਦਿੱਤਾ ਗਿਆ ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਸੁਰੱਖਿਆ ਦੇ ਨਾਲ ਨਾਲ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਦੂਜੇ ਪਾਸੇ थाना ਛੇੜਟਾ ਦੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਮਹਿਲਾ ਦੀ ਸ਼ਿਕਾਇਤ ਉਨ੍ਹਾਂ ਕੋਲ ਪਹੁੰਚੀ ਸੀ ਕਿ ਕੁਝ ਲੋਕਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ ਤੇ ਕੱਪੜੇ ਤੱਕ ਪਾੜੇ ਗਏ ਨੇ ਜਿਸ ਦਾ ਮੈਡੀਕਲ ਕਰਵਾਇਆ ਗਿਆ ਤੇ ਰਿਪੋਰਟ ਆਉਣ ਦੇ ਉਪਰੰਤ ਕਾਰਵਾਈ ਕੀਤੀ ਜਾਵੇਗੀ ਬੱਚਾ ਝਗੜਾ ਆਇਆ ਸਰ ਹਾਂਜੀ ਇਹਨਾਂ ਨੇ ਘਰ ਵਿੱਚ ਆਣ ਕੇ ਪਾਇਆ ਮੇਰੇ ਬੱਚੇ ਦੇ ਕੱਪੜੇ ਪਾੜੇ ਇਹਨਾਂ ਨੇ ਮੇਰੀ ਗੁੜੀਆ ਤੇਰੀ ਕੰਮ ਤੋਂ ਜੇ ਆਣ ਕੇ ਖਲੋਤੀ ਆ ਤੇ ਖਲੋਤੀ ਨੇ ਇਹਨਾਂ ਨੇ ਬੂਏ ਦੇ ਵਿੱਚੋਂ ਫੜ ਲਿਆ ਇਹਨਾਂ ਨੇ ਉਹ ਜਨਾਨੀ ਜਿਹੜੀ ਅਨਪਛਾਤੀ ਆਈ ਆ ਉਹਨੇ ਬੱਸ ਫੜ ਲਿਆ ਮੁੜ ਕੇ ਮੁੰਡੇ ਆ ਗਏ ਮੁੰਡਿਆਂ ਨੇ ਫੜ ਲਿਆ ਵਾ ਮੁੰਡਿਆਂ ਨੇ ਚੁੱਕ ਕੇ ਮਾਰਿਆ ਇਹਨੂੰ ਕੰਧ ਦੇ ਨਾਲ ਤੇ ਸਿਰ ਦਾ ਪਾੜਿਆ ਮੁੜਕੇ ਤੋਂ ਬਾਅਦ ਇਹਨੇ ਕਾ ਕੱਪੜੇ ਉਹਨੇ ਮੁੰਡੇ ਨੇ ਪਾੜੇ ਇਹਨਾਂ ਦੇ ਵੀਡੀਓ ਵਿੱਚ ਵੀ ਸਾਰਾ ਕੁਝ ਹੁੰਦਿਆ ਵਾ ਫਿਰ ਇਹਨੇ ਕੁੰਡੇ ਨੇ ਕੱਪੜੇ ਪਾੜੇ ਤੇ ਖਿੱਚ ਕੇ ਕਿ ਲੱਤਾਂ ਮਾਰੀਆਂ ਉਹਨਾਂ ਨੇ ਸੰਦੀਪ ਗੌਰ ਇਹ ਗੱਲਬਾਤ ਨਹੀਂ ਗੱਲਬਾਤ ਇਹ ਹੋਈ ਕਿ ਸਾਡਾ ਪਹਿਲਾਂ ਲੜਾਈ ਦਾ ਝਗੜਾ ਚੱਲਦਾ ਪਿਆ ਸੀ ਉਹਦੇ ਮੁਕਾਬਲੇ ਇੱਥੇ ਹੋਰਾ ਕੁਝ ਹੁੰਦਾ ਰਿਹਾ ਕੋੜ ਕਚਰੀ ਦਾ ਕੇਸ ਚੱਲਦਾ ਪਿਆ ਸਾਡਾ ਸਾਰਾ ਕੁਝ ਚੱਲਦਾ ਪਿਆ ਆ ਤੀਸਰੇ ਬੰਦੇ ਆਣ ਕੇ ਕਬਜ਼ਾ ਕਰਦੇ ਵੇ ਆ ਉਹ ਆਣ ਕੇ ਕੱਲ ਸਵਾ 6 ਵਜੇ ਆਣ ਕੇ ਸਾਡੇ ਕਾਲਾ ਗਲੋਚ ਕੀਤੀ ਸਾਡੇ ਘਰ ਆਣ ਕੇ ਹੱਤੀ ਪਏ ਆ ਗਲ ਗਲੋਚ ਕੀਤੀ ਆ ਮੈਨੂੰ ਦੋ ਤਿੰਨ ਬੰਦਿਆਂ ਨੇ ਫੜ ਕੇ ਕੁੱਟਿਆ ਮਾਰਿਆ ਆ ਮੇਰੇ ਸਿਰ 'ਤੇ ਸੱਟ ਲਗਾਈ ਆ ਮੇਰੀ ਮਦਰ ਨੂੰ ਵੀ ਕੁੱਟਿਆ ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ ਮੇਰੇ ਮਮਾ ਸੀ ਮੈਂ ਸੀ ਹੋਰ ਕੋਈ ਵੀ ਨਹੀਂ ਹੈਗਾ ਮੇਰੇ ਬ੍ਰਦਰ ਨੂੰ ਕੰਮਤੇ ਗਏ ਹੋਏ ਨੇ ਕੋਈ ਵੀ ਘਰੇ ਨਹੀਂ ਹੈਗਾ ਸੀ ਬਹੁਵਾ ਗਲੋਚ ਕੀਤੀ ਆ ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਨੇ ਪੂਰੇ ਸਾਰੇ ਕੈਮਰੇ ਵਗੈਰਾ ਸਾਰੇ ਸਾਡੇ ਕੋਲ ਤੋੜ ਤੋ ਭੰਨ ਦਿੱਤੇ ਸੀ ਉਹਨਾਂ ਕੋ ਹਥਿਆਰ ਨਹੀਂ ਸੀ ਉਹਨਾਂ ਡੰਡੇ ਡੰਡੇ ਸੀ ਉਹਨਾਂ ਕੋਲ ਡੰਡੇ ਵਗੈਰਾ ਸੀ ਉਹ ਅਸ਼ੋਕ ਕੁਮਾਰ ਨੇ ਡੰਡਾ ਫੜਾਇਆ ਮੇਰੇ ਮਮਾ ਦੀ ਮਦਦ ਦੇ ਸਿਰ 'ਚ ਮਾਰਨ ਲਈ ਉਹਦੇ ਸਪੋਰਟ ਮੈਂ ਅੱਗੇ ਹੋ ਗਈ ਜਿਹੜਾ ਸੋਨੂ ਆ ਸੋਨੂ ਨੇ ਮੇਰੇ ਬਾਲਾ 'ਚ ਫੜ ਕੇ ਮੈਨੂੰ ਬੜੀ ਜ਼ੋਰ ਦੀ ਕਾਦ ਨਾ ਮਾਰਿਆ ਆ ਉਹਦੇ ਨਾਲ ਮੇਰੇ ਸਿਰ ਪਾਟਾਇਆ ਉਹਨਾਂ ਨੇ ਮੈਨੂੰ ਚਪੇੜਾ ਵੀ ਮਾਰੀਆਂ ਮੌਂਟੀ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਨੇ ਵਾਚੂ ਉਹ ਗਾਲੀ ਗਲੋਚ ਕਰਦੀ ਰਹੀ ਐ ਮੈਂ ਆਪਣੇ ਮਦਰ ਨੂੰ ਲੈ ਕੇ ਅੰਦਰ ਹੋ ਗਈਆਂ ਦਰਵਾਜ਼ਾ ਮਾਰ ਲਿਆ ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਸਾਡਾ ਬੜੀ ਗਾਲੀ ਗਲੋਚ ਕਰਦੇ ਰਹੇ ਨੇ ਬਾਅਦ ਇਹਨਾਂ ਨੇ ਸਾਡੇ ਕੈਮਰੇ ਭੰਨਤੇ ਨੇ ਸਾਰੇ ਦੋਨੋਂ ਕੈਮਰੇ ਭੰਨਤੇ ਨੇ ਗੱਡੀ ਤੇ ਅਗਲੇ ਤੇ ਪਿਛਲੇ ਅਸ਼ੋਕ ਮੌਂਟੀ ਤੇ ਸੋਨਾ ਦੋਨੋਂ ਪਏ ਨੇ ਸੋਨੇ ਨੇ ਚਪੇੜਾ ਵੀ ਮਾਰਿਆ ਨੇ ਮੈਨੂੰ ਫੜਿਆ ਵੀ ਆ ਉਹਨਾਂ ਨੇ ਸਿਰ ਮੁਕੰਦਨਾ ਮਾਰਿਆ ਤੇ ਕਿਨਾ ਮੌਂਟੀ ਹੈਗੀ ਕੋਣ ਸਾਡੇ ਨਾਲ ਕੁਝ ਕਰਾ ਸਾਡੇ ਝਗੜਾ ਕੋਈ ਨਾ ਸਾਡੀ ਜਗ੍ਹਾ ਦਾ ਝਗੜਾ ਆ ਉਹਦੇ ਸਿਲਸਿਲੇ ਦੇ ਮਕਾਨ ਮੇ ਗਮੀਜ਼ ਮੇਰੀ ਤੋਂ ਵੱਡ ਕੇ ਗਮੀਜ਼ ਵੀ ਪਾੜਤੀ ਸਾਰੀ ਸਾਰੀ ਗਮੀਜ਼ ਪਾੜਤੀ ਚਪੇੜਾਂ ਵੀ ਮਾਰਿਆ ਮੇਰੇ ਮੂੰਹ ਤੇ ਸਿਰ ਤੇ ਵੀ ਸਕਾਂਦਰਾ ਵੀ ਚੱਕ ਕੇ ਮਾਰਿਆ ਮੈਨੂੰ ਗਾਲੀ ਗਲੋਚ ਵੀ ਬਹੁਤ ਗੰਦੇ ਗੰਦੇ ਕੱਢਦੀ ਪਈ ਇੱਕ ਲੇੜੀ ਆ ਉਹ ਵੀ ਆਈ ਸੀ ਉਹ ਵੀ ਗਾਲਾਂ ਕੱਢਦੀ ਪਈ ਸੀ ਗੰਦੀ ਗੰਦੀ ਉਹਦਾ ਨਾਂ ਨਹੀਂ ਪਤਾ ਅਣਪਛਾਤੀ ਸੀ ਕਦੇ ਦੇਖੀ ਵੀ ਨਹੀਂ ਅਸੀਂ ਪਹਿਲੀ ਵਾਰ ਆਏ ਪੁਲਿਸ ਨੂੰ ਕਮਪਲੇਟ ਕੀਤੀ ਆ ਸਾਰਾ ਕੁਝ ਪੁਲਸਾਂਦੀ ਆ ਹਨ ਕੇ ਆਪਣੀ ਗਰਵੇ ਕਰਕੇ ਚਲੀ ਜਾਂਦੀ ਆ ਕੱਲ ਆਈ ਫੋਨ ਪਾਸਾਂ ਦੇ ਮਾਂ ਕਰਦੇ ਆ ਕਿ ਜੋ ਹਾਡੀ ਹਿਸਾਬਾ ਨੂੰ ਮਿਲਣਾ ਚਾਹੀਦਾ ਆ ਇਦਾਂ ਕੱਲ ਨੂੰ ਕੁਝ ਵੀ ਹੋ ਸਕਦਾ ਮੈਂ ਕੰਮ ਤੇ ਵੀ ਜਾਣਾ ਆ ਕੱਲ ਨੂੰ ਮੈਂ ਆਉਣਾ ਜਾਣਾ ਵੀ ਆ ਕਿਤੇ ਮੈਨੂੰ ਕੋਈ ਖਤਰਾ ਇਹਨਾਂ ਤੋਂ ਜੀ ਹਾਂ ਤੇ ਕੀ ਨਾਮ ਦੇ ਕਿਰਪਾਲ ਕੁ ਕੀ ਗੱਲਬਾਤ ਹੋਈ ਕਿੱਥੇ ਸਰ ਗੱਲਬਾਤ ਤੇ ਕੋਈ ਨਹੀਂ ਹੋਈ ਘਰੇ ਅਸੀਂ ਇਹਨਾਂ ਨੇ ਕੰਦਾ ਢੋਂਡੇ ਮੈਂ ਐਸ ਐਚ ਓ ਸਾਹਿਬ ਨੂੰ ਬੁਲਾਇਆ ਵਾ ਫੋਨ ਕਰਕੇ ਐਸ ਐਚ ਓ ਸਾਹਿਬ ਮੌਕੇ ਤੇ ਆਇਆ ਮੌਕਾ ਵੇਖ ਕੇ ਗਿਆ ਮੈਂ ਗੁੜੀਆਂ ਨੂੰ ਕਿਹਾ ਮੈਂ ਕਿਹਾ ਜਦੋਂ ਸਾਡੇ ਕੋਰਟ ਚ ਕੇਸ ਚੱਲਣ ਡਿਆ ਵਾ ਇਹ ਆਣ ਕੇ ਮੈਂ ਕਿਹਾ ਮਕਾਨ ਢੋਂਡੇ ਆ ਐਸ ਐਚਓ ਕਹਿੰਦਾ ਵਾ ਕੋਈ ਗੱਲ ਨਹੀਂ ਕਹਿੰਦਾ ਤੁਸੀਂ ਢੋਂਡੇ ਨਾ ਬਣਾਉਣਗੇ ਵੀ ਆਪੇ ਕਹਿੰਦਾ ਮੜਕੇ ਮੈਂ ਅਸੀਂ ਵੀਡੀਓ ਬਣਾਉਣ ਗਈ ਆ ਗੁड़िया ਘਰ ਵੀਡੀਓ ਬਣਾਉਣ ਗਈ ਇਹਨਾਂ ਨੇ ਐਸ ਐਚਓ ਦੇ ਸਾਹਮਣੇ ਕਿਹਾ ਕਹਿੰਦਾ ਵੀਡੀਓ ਨਹੀਂ ਬਣ ਦੇਣੀ ਮੜਕੇ ਫਿਰ ਜਗਾ ਮੈਂ ਕਿਹਾ ਨਹੀਂ ਨਾ ਬਣ ਦੇਣੀ ਮੜਕੇ ਐਸ ਐਚਓ ਮੈਨੂੰ ਕਿਹਾ ਕਹਿੰਦਾ ਵੀ ਤੁਸੀਂ ਬਾਹਰੋਂ ਵੀਡੀਓ ਬਣਾ ਸਕਦੇ ਜੋ ਤੁਸੀਂ ਅੰਦਰੋਂ ਨਹੀਂ ਬਣਾ ਸਕਦੇ ਮੈਂ ਕਿਹਾ ਠੀਕ ਨਹੀਂ ਬਣਾ ਸਕਦੇ ਅਸੀਂ ਪਿਛਲੇ ਬੰਨੇ ਗਏ ਆ ਵੀਡੀਓ ਬਣਾਉਣ ਵਾਤੇ ਗਏ ਆ ਤੇ ਇਹਨਾਂ ਨੇ ਉੱਠ ਕੇ ਤੇ ਗਾਲਾਂ ਕੱਢਣ ਲੱਪੇ ਤੁਸੀਂ ਵੀਡੀਓ ਨਹੀਂ ਬਣਾਉਣੀ ਮਿਲ ਗਿਆ ਐਸਐਚਓ ਨੂੰ ਕਹਿੰਦੇ ਆ ਕਿ ਤੂੰ ਇਹ ਵੀਡੀਓ ਬਣਾਉਂਦੇ ਆ ਕਿ ਉਹਨੇ ਫਿਰ ਕਿਹਾ ਵੀ ਤੂੰ ਇਹਨਾਂ ਨੂੰ ਬਾਹਰੋਂ ਬਣਾਉਂਦੇ ਵੀਡੀਓ ਐਸਐਚਓ ਨੇ ਆ ਗੱਲ ਜਰੂਰ ਕਹੀ ਉੱਥੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਹਨਾਂ ਗਾਲਾਂ ਕੱਢਣ ਲੱਪੇ ਗਾਲਾਂ ਇਹਨਾਂ ਵੀ ਗਾਲਾਂ ਕੱਢੀਆਂ ਆਪਾਂ ਵੀ ਕੱਢੀਆਂ ਜਦੋਂ ਫਿਰ ਇਹ ਬੋਲਣ ਦੇ ਫਿਰ ਅਸੀਂ ਵੀ ਤਾਂ ਬੋਲਣਾ ਹੀ ਆ ਜਦੋਂ ਤੁਸੀਂ ਉੱਠ ਕੇ ਲੇਡੀਜ਼ ਨੂੰ ਗਾਲਾਂ ਕੱਢੋਗੇ ਤਾਂ ਅਸੀਂ ਕਿਉਂ ਨਹੀਂ ਬੋਲਾਂਗੇ ਅਸੀਂ ਕਿਤਰਾ ਚੁੱਪ ਕਰ ਜਾਾਂਗੇ ਅਹੀਂ ਗਾਲਾ ਗੁਲਾ ਕੱਢ ਕੇ ਆਪਣੇ ਘਰ ਆ ਗਏ ਇਹਨਾਂ ਨੇ ਮਗਰੋਂ ਜਨਾਨੀ ਮੰਗਾਈ ਆ ਮਗਾ ਕੇ ਜਨਾਨੀ ਤੇ ਇਹਨਾਂ ਨੇ ਘਰੋਂ ਆਣ ਕੇ ਖਿੱਚ ਲਿਆ ਕੁੜੀਆਂ ਨੂੰ ਮੁੜ ਕੇ ਇਹਨਾਂ ਨੇ ਜੋ ਮੁੰਟੀ ਆ ਜੋ ਇਹਨਾਂ ਸ਼ੋਕਾ ਵਾ ਆੜਾ ਸ਼ੋਕ ਦਾ ਡੀਲਰ ਹੈਗਾ ਵਾ ਇਹਨੇ ਵੀ ਆਣ ਕੇ ਬਹੁਤਾ ਵੱਧ ਘੱਟ ਕੀਤਾ ਡਾਂਗ ਲਿਆ ਕੇ ਫੜਾਈ ਆ ਫਿਰ ਉਹ ਜਿਹੜੀ ਜਨਾਨੀਆਂ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਆੜਾ ਬੂਹਾ ਤਿੱਕਰ ਉਹਨਾਂ ਨੇ ਭੰਨਿਆ ਵਾ ਤੇ ਸਾਨੂੰ ਕੋਈ ਇਨਸਾਫ ਨਹੀਂ ਕਿਸੇ ਪਾਸੇ ਨਹੀਂ ਮਿਲਦਾ ਪਹਿਲਾਂ ਵੀ ਸਾਡੀ ਮੇਰੀ ਕੁੜੀਆਂ ਨੂੰ ਧਮਕੀਆਂ ਦਿੱਕਰ ਨਾਲੇ ਲਾਈਆਂ ਵਾ ਪੂਰੀਆਂ ਇਹਨਾਂ ਨੇ ਬੱਚਿਆਂ ਦੇ ਬੱਚੇ ਦੇ ਨਾਲੇ ਕੱਪੜੇ ਤਿੱਕਰ ਪਾੜ ਦਿੱਤੇ ਇਹਨਾਂ ਨੇ ਇਹ ਤਾਂ ਕਿੱਡੀ ਕਾ ਇਨਸਾਫ ਦੀ ਗੱਲ ਹੈ ਜੀ ਦੱਸੋ ਤਾਂ ਸਹੀ ਮੈਨੂੰ ਕੀ ਇਨਸਾਫ ਹੈ ਅਸੀਂ ਕੱਲੇ ਘਰ ਵਿੱਚ ਰਹਿੰਨੇ ਬੱਚੇ ਮੇਰੇ ਦੋ ਕੰਮਾਂ ਦੇ ਜਾਂਦੇ ਆ ਕਿਹ ਕਿਸ ਬਨ ਇਨਸਾਫ ਨਹੀਂ ਮਿਲੰਦਿਆ ਸਾਨੂੰ ਤੇ ਕਿੱਥੋਂ ਨਹੀਂ ਸਾਨੂੰ ਕਿਸ ਬਨ ਇਨਸਾਫ ਮਿਲੰਦਿਆ ਜੋ ਸਾਡੀ ਕੁੜੀ ਦੇ ਕੱਪੜੇ ਵੀ 파ੜੇ ਗਏ ਇਹਨਾਂ ਨੇ ਕੱਪੜੇ 파ੜ ਦਿੱਤੇ ਇਹਨਾਂ ਨੇ ਸਾਰੇ ਕੁੜੀ ਦੇ ਮੁੜ ਕੇ ਮੰਦਰੋਂ ਖੜ ਕੇ ਕੁੜੀ ਨੂੰ ਕੱਪੜਾ ਦਿੱਤਾ ਸੋਨੇ ਨੇ ਤੇ ਮੁੰਟੀ ਨੇ ਕੱਪੜੇ 파ੜਿਆ ਨਾਲ ਡੀਲਰ ਨੇ ਡਾਂਗ ਫੜਾਈ ਆ ਅਸੀਂ ਮੁੜ ਕੇ ਡਾਂਗ ਤਿੱਕਰ ਖੋਈ ਇਹਨਾਂ ਕੋਲੋਂ ਜਦੋਂ ਅਸੀਂ ਮੜਕੇ ਲੜਦੇ ਆ ਫਿਰ ਇਹਦੇ ਕੁਛ ਨਾ ਕੋਈ ਕਰਨਾ ਡਾਂਗ ਤੋੜੀ ਅਸੀਂ ਮੜਕੇ ਬੂਆ ਮਾਰ ਲਿਆ ਬੂਆ ਮਾਰਨ ਤੋਂ ਬਾਅਦ ਜੂ ਦੀ ਗਾਲਾਂ ਕੱਢਦੀ ਸੀ ਜਨਾਨੀ ਆਣ ਕੇ ਪੂਰੀਆਂ ਗਾਲਾਂ ਕੱਢੀਆਂ ਕੱਢ ਕੇ ਗਾਲਾਂ ਫਿਰ ਇਹਨਾਂ ਨੇ ਕੈਮਰੇ ਵੀ ਸਾਡੇ ਸਾਰੇ ਭੰਨੇ ਭੰਨ ਕੇ ਕੈਮਰੇ ਦੇ ਇਹਨਾਂ ਨੇ ਕੀ ਸਮੇਂ ਤੇ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਸਿੰਪਲ ਨਾਡ ਕੀਤੀ ਹੁਣ ਵੀ ਕੀਤੀ ਹੈ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਕਾਰਵਾਈ ਨਹੀਂ ਕੋਈ ਨਹੀਂ ਲੱਗੰਦਿਆ ਸਾਨੂੰ ਕਾਰਵਾਈ ਕੋਈ ਕੋਈ ਅਜੇ ਜ਼ਿਕਰ ਕੁਛ ਨਹੀਂ ਕਹਿੰਦਿਆ ਸਾਰੇ ਕੈਮਰੇ ਇਹਨਾਂ ਨੇ ਭੰਨੇ ਸਾਨੂੰ ਅਜੇ ਤੱਕ ਨਹੀਂ ਕੁਛ ਲੱਗੰਦਿਆ ਵੀ ਸਾਡਾ ਕੋਈ ਇਨਸਾਫ ਮਿਲੂਗਾ ਸਾਨੂੰ ਕੋਈ ਨਹੀਂ ਸਮਝ ਲੱਗੇ ਨਾ ਪ ਜੇਸੀਬੀ ਆ ਲੱਗ ਗਿਆ ਥਾਣੇ ਦੇ ਲੱਗ ਗਿਆ ਹੈਗਾ ਵਾ ਇਹ ਬਾਲਮੀਕ ਦੀ ਮੂਰਤੀ ਲੱਗੇ ਉਹ ਤੋਂ ਤਿੱਕਰ ਮੈਂ ਫੋਨ ਕੀਤਾ ਉਹ ਵੀ ਆਇਆ ਮੌਕੇ ਤੇ ਕਹਿੰਦਾ ਕਹਿੰਦਾ ਟੋਂ ਦੋ ਕੰਦਾ ਜਦੋਂ ਕੋਰਟ ਚ ਕੇਸ ਚੱਲਦਾ ਫਿਰ ਇਹਨਾਂ ਦਾ ਕੰਦਾ ਟੋਂਦਾ ਪੁਲਿਸ ਦਾ ਕੀ ਫਰਜ ਬੰਦਾ ਨਹੀਂ ਕੰਦਾ ਢਵਾਈਏ ਤੇ ਗਾੜੀਆਂ ਕਹਿੰਦਾ ਕਹਿੰਦਾ ਪੰਜ ਮੈਂ ਸਾਨੂੰ ਪੈਸੇ ਪੁਲਿਸ ਨੂੰ ਅਸੀਂ ਝਾੜਾ ਹੁਣ ਤੁਸੀਂ ਬਾਹਰ ਨਿਕਲੋ ਤੁਹਾਨੂੰ ਅਸੀਂ ਮਾਰਦਾ ਇਹਨਾਂ ਨੇ ਪੁਲਿਸ ਨੂੰ ਵਾਲਾ ਥਾਣੇ ਵਾਲਾ ਜਿਹੜਾ ਸਤਰ ਵਾਲਾ ਜੇਸੀਬੀ ਕੀ ਸੀਪੀ ਸਾਹਿਬ ਜਿਹੜੇ ACP ਸਾਹਿਬ ਮੰਗ ਕੀ ਕਰਦੇ ਹੋ ਮੰਗ ਕਰਦੇ ਵੀ ਸਾਨੂੰ ਸਾਫ਼ ਮਿਲਣਾ ਚਾਹੀਦਾ ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਤੇ ਸਾਡੀ ਜਿਹੜੀ ਜਗਾ ਵਾ ਸਾਡੀ ਜਗਾ ਦਾ ਪੋਥੇ ਮਸਲਾ ਹੱਲ ਹੋਣਾ ਚਾਹੀਦਾ ਕਿਉਂਕਿ ਸਾਡੇ ਕੋ ਕਾਗਜ ਹੀ ਤਿੱਕਰ ਨਹੀਂ ਵੇਖਦੇ ਪੁਲਸ ਸਾਡੇ ਕਾਗਜ ਵੀ ਨਹੀਂ ਵੇਖਦੀ ਵੀ ਤੁਸੀਂ ਕਾਗਜ ਵਿਖਾਉਂਦੇ ਸਾਡੇ ਕਾਗਜ ਹੀ ਵੇਖ ਲਓ ਤੇ ਗੋ ਇਹ ਜਦੋਂ ਫੜ ਕੇ ਤੇ ਪਾੜੇ ਇਹਨਾਂ ਨੇ ਕੱਪੜੇ ਮੈਂ ਉਹ ਕਿਨੇ ਚੁੱਕ ਕੇ ਕੁੜੀ ਨੂੰ ਮਾਰਿਆ ਇਹਨਾਂ ਨੇ ਬੜੀ ਜ਼ੋਰ ਦੀ ਸੋਨੇ ਲੱਤਾ ਤਿੱਕਰ ਉਹਨਾਂ ਨੇ ਮਾਰਿਆ ਟਿੱਡ ਤੇ ਬੱਚੇ ਦੇ ਤੇ ਜਦ ਸੱਟ ਲੱਗ ਗਈ ਕਿਦਾਂ ਹੋਣਾ ਇੰਨੀ ਮੰਦੀ ਹਾਲਤ ਆ ਹੁਣ ਦਾਖਲ ਕਰਉਣ ਤਿੱਕਰ ਮਜਬੂਰੀ ਆਈ ਸਾਨੂੰ ਰਾ ਰਾਤ ਸਾਰੀ ਰਾਤ ਨਹੀਂ ਸੌਂਗੇ ਵੇਖਿਆ ਕੁੜੀ ਨੇ ਕਹੀ ਤੁਹਾਨੂੰ ਦਾਗਲ ਕਰੋਣਾ ਹੀ ਪੈਣਾ ਜਦੋਂ ਤੰਗ ਕਰਨ ਦੇ ਵਰੀ ਤੇ ਕੁਝ ਨਾ ਕੁਝ ਕਰਨਾ ਹੀ ਪੈਣਾ ਕੁੜੀ ਬਾਤ ਤੇ ਕਿਸੇ ਵੱਡੇ ਅਧਿਕਾਰੀ ਨੂੰ ਮਿਲੋਗੇ ਦੱਸੋਗੇ ਹਾਂ ਮਿਲਾਗੇ ਜਿੱਥੋਂ ਦਿੱਕਤ ਜਾਣਾ ਪਊ ਅਸੀਂ ਜਾਵਾਂਗੇ ਅਸੀਂ ਜਾਣਾ ਪੈਣਾ ਸਾਨੂੰ ਜਿੱਥੋਂ ਦਿੱਕਤ ਜਾਣਾ ਕਹਿੰਦੇ ਪਹਿਲਾਂ ਸਾਫ ਸਾਫ ਝੂਠਾ ਡੀਲਰ ਨੇ ਕਰਿਆ ਡੀਲਰ ਰਿਹਾ ਝੂਠੇ ਅੰਜਾਮ ਲਾ ਕੇ ਦੇ ਨੇ ਵੀਡੀਓ ਕਰਵਾਈਏ ਕੌਣ ਪ੍ਰੈਸ ਕਰਾਉਂਦਾ ਰਿਹਾ ਵਾ ਇਹਨੂੰ ਆ ਵੀ ਤੂੰ ਆਪਣੀ ਜਨਾਨੀ ਵੇਖ ਤੇ ਨਹੀਂ ਜਨਾਨੀ ਕਿੱਥੇ ਛੱਡ ਗਿਆ ਤੂੰ ਕਿੱਥੇ ਆਣ ਕੇ ਪੰਗੇ ਲੈਣ ਡਿਆ ਵਾ ਇਹ ਤੇ ਦੱਸਿਆ ਸਾਨੂੰ ਨੇ ਉਹ ਮੰਨ ਕਰਦੇ ਜਿਹੜਾ ਇਨਸਾਫ ਕਰਨਾ ਚਾਹੀਦਾ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਨਹੀਂ ਸਾਨੂੰ ਇਨਸਾਫ ਮਿਲਦਾ ਤਾਂ ਜਿੱਥੋਂ ਦਿੱਕਤ ਜਾਵਾਂਗੇ ਇਹ ਤੁਹਾਨੂੰ ਤੇ ਜਾਣਾ ਹੀ ਪੈਣਾ ਜੋ ਸਾਡੂ ਜੋ ਮਸਲਾ ਸਾਡਾ ਦਿੱਤਾ ਮਸਲਾ ਹੱਲ ਹੋਣਾ ਚਾਹੀਦਾ ਅਹੀਂ ਬਣੀ ਕੋਈ ਕਾਨੂੰਨੀ ਕਾਰਵਾਈ ਕੋਈ ਨਹੀਂ ਸਾਡੇ ਤੇ ਕਰਨ ਰਿਆ ਵੀ ਇਹਨਾਂ ਜਨਾਨੀਆਂ ਗਿਆ ਇਹਨਾਂ ਨੇ ਕੀ ਕਰ ਲੈਣਾ ਬੱਚੇ ਮੇਰੇ ਨਹੀਂ ਇਹਨੇ ਜੋਗੇ ਹੈਗੇ ਬੱਚੇ ਕੋਈ ਵੀ ਇਹਨੇ ਜੋਗਾ ਹੈਗਾ ਮੇਰਾ ਮੇਨਾ ਤੱਕਾ ਬੜਾ ਹੁੰਦਿਆ ਠੀਕ ਠੀਕ ਨੇ ਮਾਰਨ ਦਾ ਕੋਈ ਨੁਕਸਾਨ ਮੇਰੇ ਘਰ ਚ ਹੋ ਗਏ ਤੇ ਜ਼ਿੰਮੇਵਾਰੇ ਬੰਦੇ ਹੋਣਗੇ ਸਾਰੇ ਪੁਲਿਸ ਪੁਜਾਰਤ ਨੂੰ ਜ਼ਿੰਮੇਵਾਰ ਹੋਊਗੀ ਜੋ ਵੀ ਉਹ ਵੀ ਰਿਗਾਰਡਿੰਗ ਕਰ ਲੈਣਾ ਦੀ ਆਪਸ ਵਿੱਚ ਝਗੜਾ ਹੋਇਆ ਵਾ ਲੇਡੀ ਨੇ ਕੰਪਲੀਟ ਕੀਤੀ ਕਿ ਮੇਰੇ ਸਿਰ ਤੇ ਸਾੜ ਲਾਈ ਗਈ ਦੂਜਾਰਾ ਤੇ ਗਾਲੀ ਗਲੋਚ ਕੀਤਾ ਗਿਆ ਤੇਹੀ ਕਹਾਣੀ ਜੋ ਮੈਡੀਕਲ ਰਿਪੋਰਟ ਆਏਗੀ ਤੇ ਆਪੇ ਪਰਚਾ ਦਰਜ ਕਰਾਂਗੇ ਸੀਸੀਟੀਵੀ ਵੀ ਆ ਗਿਆ ਵੀ ਲੜਕੀ ਦੇ ਨਾਮ ਪਾ ਕੇ ਜੁਲੂ ਨਾਮ ਨਾਲ ਕੰਪਲੀਟ ਕੀਤੀ ਹੈ ਉਹਨਾਂ ਦੇ ਸੇਵਲ ਪਾਟਾ ਆ ਗਿਆ ਹਾਂ ਜੀ ਦੱਸਿਆ ਤਾਂ ਉਦੇ ਆਪਾਂ ਰੋਕੜ ਗੜਕੇ ਦਿੱਤਾ ਨੂੰ ਕਿ ਜੋ ਵੀ ਰਿਜ਼ਲਟ ਆਏਗਾ ਜੋ ਵੀ ਉਹ ਖਾਨ ਦੇ ਅਕੋਰਡਿੰਗਲੀ ਆਪਾਂ ਚੱਲਦੇ ਹਾਂ ਉਹਨਾਂ ਨੇ ਕਿਹਾ ਸਾਡਾ ਕੋਰਟ کیس ਲੱਗ ਰਿਹਾ ਹੈ ਕਿ ਬਾਈ ਦਾ ਫੇਰ ਪਾਰਟੀ ਟੋਰਪਰ ਕਰਦੇ ਸੀ ਉਹਨੂੰ ਸਿਵਲ ਮੈਟਰ ਕਰਾ ਦੇਈਏ ਜੀ ਉਹ ਚਾਹੋ ਕੌਸ਼ਿਸ਼ ਕਰ ਜੀ ਕੋਰਟ ਕੇ ਸਭਾ ਕੌਸ਼ਿਸ਼ ਕਰ